ਹੁਣ ਸਾਡੇ ਪਰਿਵਾਰ ਦੇ ਤੇਤੀ ਜੀ ਨੇ, ਸਾਡੇ ਚਾਰ ਭਰਾਵਾਂ ਦੇ ਨੂੰਹਾਂ, ਧੀਆਂ, ਦੋਤੇ, ਪੋਤੇ ਸਾਰੇ।
ਅੱਛਾ ਜੀ। ਮਤਲਬ ਤੁਹਾਡੇ ਠੀਕ, ਹਾਂਜੀ। ਹੂੰ।
ਮੇਰਾ ਉਹਦੇ ਧੀਆਂ ਚੋਂ ਪੱਚੀਆਂ ਨੂੰ ਪ੍ਰਕਾਸ਼ ਦਿਸਦਾ ਸੀ।
ਵਾਹਿਗੁਰੂ, ਕਿਰਪਾ ਹੀ ਹੈ ਵਾਹਿਗੁਰੂ।
ਹਾਂ, ਸਾਰੇ ਨਾਲੇ ਸਹਿਜ ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਲਾਦ ਜਪਿਓ। ਜਿਵੇਂ ਬਚਪਨ 'ਚ ਨਾ ਉਹਨਾਂ ਨੇ ਮਾਵਾਂ ਨੇ ਲਾਤਾ ਧਰੂ ਨੂੰ। ਜੈ ਸਿਮਰਤ ਸਭ ਕਿਲਬਿਖ ਨਾਸੇ ਪਿਤਰੀ ਹੋਏ ਉਧਾਰੋ। ਉਹ ਸਿਮਰਨ ਕਰਨ ਦਾ ਇੰਨਾ ਫਲ ਹੈ, ਜਿਹੜੇ ਪਿੱਤਰ ਜਾ ਚੁੱਕੇ ਨਾ ਉਹਨਾਂ ਦਾ ਵੀ ਉਧਾਰ ਹੋ ਗਿਆ।
ਹੂੰ। ਹੂੰ।
ਦੇਖ ਲਓ, ਬੱਚਾ ਚਾਹਵੇ ਨਾ ਭਗਤੀ ਕਰਨ ਲੱਗ ਜੇ ਤਾਂ ਉਹਦੀ ਇੱਕੀ ਕੁੱਲਾਂ ਲਿਖਿਆ ਬਾਣੀ 'ਚ, ਇੱਕੀ ਕੁੱਲਾਂ ਤਰ ਜਾਂਦੀ ਹੈ।
ਹੂੰ। ਹਾਂਜੀ ਹਾਂਜੀ। ਹੂੰ।
ਸਾਡਾ ਸਰੀਰ ਬਣਾਉਣ ਤੋਂ ਪਹਿਲੇ ਸਾਡੀ ਕਿਸਮਤ ਲਿਖੀ ਹੋਈ ਹੈ।
ਪਰ ਕਈ ਮੰਨਦੇ ਨਹੀਂ।
ਹੁਣ ਸਾਡੇ ਜਿੱਥੇ ਜਿੱਥੇ ਦਾਣੇ ਲਿਖੇ ਉੱਥੇ ਜਾਣਾ ਹੀ ਪਏਗਾ।
ਹੂੰ।
ਹੁਣ ਕਈ ਦੇਖੋ ਵਾਪਸ ਆ ਰਹੇ ਨੇ ਉੱਥੋਂ, ਜਿੱਥੇ ਭੋਜਨ ਲਿਖਿਆ ਨਾ, ਜੈ ਦਾਣੇ ਤੈਂ ਖਾਣੇ ਨਾਨਕਾ ਸੱਚ ਇਹੀ।
ਹੂੰ ਹੂੰ। ਹੂੰ।
ਸਾਡੀ ਵੀ ਦੋਹਤੀ ਗਈ ਸੀ, ਆ ਗਈ ਵਾਪਸ।
ਹੂੰ।
ਬਾਪੂ ਦਾ ਦੇਖ ਲਓ ਵੀ ਪੱਚੀ ਲੱਖ ਖਰਚ ਕਰਕੇ ਆ ਗਈ। ਤੁਹਾਡੇ ਕਿੰਨੇ ਵਿਆਹ ਹੋਣੇ ਨੇ ਇਹ ਵੀ ਲਿਖਿਆ, ਤੁਹਾਡੇ ਕਿੰਨੇ ਬੱਚੇ ਹੋਣੇ ਨੇ।
ਹੂੰ। ਠੀਕ ਹੈ, ਇਹ ਵੀ ਲਿਖ।
ਤੁਸੀਂ ਅੱਜ ਇੱਥੇ ਆਉਣਾ ਸੀ, ਤੁਸੀਂ ਚਾਹ ਪੀਣੀ ਸੀ, ਤੁਹਾਡੇ ਸਵਾਸ ਲਿਖੇ ਸੀ। ਕਈਆਂ ਨੇ ਇਹਨੂੰ ਕਿਰਤ ਬਣਾ ਲਿਆ, ਕੀਰਤਨ ਕਥਾ ਨੂੰ ਕਿਰਤ ਬਣਾ ਲਿਆ, ਤੇ ਉਹਨਾਂ ਕਿਹਾ ਵੀ ਆਪਣੀ ਸਵੇਰੇ ਸ਼ਾਮ ਸੇਵਾ ਕਰੋ। ਇਹ ਸੇਵਾ ਸੀ, ਫਿਰ ਸੇਵਾ ਤਾਂ ਨਾ ਹੋਈ, ਇਹ ਧੰਦਾ ਹੀ ਹੋ ਗਿਆ ਨਾ, ਧੰਦਾ ਹੋ ਗਿਆ ਨਾ।
ਨਹੀਂ ਕਿਤੇ ਉਹ ਜਿਹੜੀ ਉਹ ਸੇਵਾ ਹੁੰਦੀ ਹੈ, ਹਾਂਜੀ, ਉਹ ਪ੍ਰਵਾਨ ਹੁੰਦੀ ਵਾਹਿਗੁਰੂ ਨੂੰ?
ਇੱਥੇ ਜੋ ਕਮਾਇਆ ਰਿਹਾ ਇਹਨੇ ਇੱਥੇ, ਭਾਵੇਂ ਕਈ ਨਾ ਹੱਕ ਮਾਰ ਕੇ ਦੂਜੇ ਦਾ ਇਕੱਠਾ ਕਰ ਲੈਂਦੇ ਆ।
ਇੱਥੇ ਰਹਿ ਜਾਣਾ। ਹੂੰ। ਹਾਂਜੀ।
ਜਿੰਨੇ ਵੱਡੇ ਵੱਡੇ ਲੋਕ ਕਿੰਨਾ ਇਕੱਠਾ ਕੀਤਾ ਹੈ, ਪਰ ਉਹਨਾਂ ਨੂੰ ਬਿਮਾਰੀਆਂ ਕਿੰਨੀਆਂ, ਗੋਲੀਆਂ ਖਾ ਕੇ ਸੌਂਦੇ ਆ।
ਹੂੰ।
ਫਿਰ ਰਾਤ ਨੂੰ ਅਸੀਂ ਸੌਂ ਗਏ, ਮਨ ਸਰੀਰ ਨੂੰ ਛੱਡ ਕੇ ਚਲਾ ਗਿਆ, ਸੁਪਨੇ ਦੇਖਣ ਲੱਗ।
ਹੂੰ। ਅੱਛਾ ਜੀ।
ਅੱਖਾਂ ਬੰਦ ਨੇ ਪਰ ਸੁਪਨਾ ਤੇ ਦੇਖਿਆ ਨਾ ਉਹਨੇ, ਕਿਹਨੇ ਵੇਖਿਆ?
ਹੂੰ ਹੂੰ।
ਅਸੀਂ ਕਹਿੰਦੇ ਹਾਂ ਸਾਨੂੰ ਭੂਆ ਮਿਲੀ, ਫੁੱਫੜ ਮਿਲਿਆ, ਮਾਸੜ ਮਿਲਿਆ, ਉਹ ਮਿਲਿਆ, ਹਾਂਜੀ ਸੁਪਨੇ 'ਚ ਉਹ ਕਿਹਨੇ ਵੇਖਿਆ?
ਹਾਂਜੀ, ਸੁਪਨੇ। ਹੂੰ। ਹੂੰ।
ਅਸੀਂ ਸੁੱਤੇ ਪਏ ਸੀ, ਕਮਰਾ ਬੰਦ ਸੀ, ਕੌਣ ਗਿਆ ਸੀ?
ਹੂੰ।
ਮਨ।
ਹੂੰ।
ਭਗਤਾਂ ਦੀ ਸੁਣੋ, ਸੰਤਾਂ ਦੀ ਸੁਣੋ, ਸਾਧੂ ਸੁਣੋ।
ਹੂੰ।
ਤੇ ਸੁਖਮਨੀ ਸਾਹਿਬ ਜੀ ਇੱਕ ਇੱਕ ਅਸ਼ਟਪਦੀ ਵਿੱਚ ਉਹਨਾਂ ਦੇ ਭੇਦ ਦੱਸਿਆ, ਨਿਸ਼ਾਨੀਆਂ ਦੱਸੀਆਂ ਵੀ ਸੰਤ ਕਿਹੋ ਜਿਹੇ ਹੁੰਦੇ, ਸਾਧੂ ਕਿਹੋ ਜਿਹਾ ਹੁੰਦਾ, ਭਗਤ ਕਿਹੋ ਜਿਹਾ ਹੁੰਦਾ, ਤਾਂ ਕਿ ਇਹ ਮੇਰਾ ਸਿੱਖ ਕਿਤੇ ਭਟਕ ਕੇ ਨਾ ਗਲਤ ਪਾਸੇ ਨਾ ਫਸੇ, ਮੇਰਾ ਸਿੱਖ ਗਲਤ ਪਾਸੇ।
ਠੀਕ ਹੈ। ਹੂੰ। ਹੂੰ।
ਇਸ ਗੱਲ ਤਰਸ ਕੀਤਾ ਪੰਚਮ ਪਾਤਸ਼ਾਹ ਨੇ, ਦਸਮ ਪਾਤਸ਼ਾਹ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਵੀ ਇਹ ਬਾਣੀ ਨੂੰ ਖੋਜਣਗੇ, ਪੜ੍ਹਨਗੇ, ਵਿਚਾਰਨਗੇ ਤੇ ਕਿਤੇ ਫਸਣਗੇ ਨਹੀਂ।
ਹੂੰ। ਹੂੰ।
ਸੰਸਾਰ ਅਸੀਂ ਆ ਗਏ ਹਾਂ ਤੇ ਕਿੱਥੋਂ ਆਏ ਹਾਂ ਸਾਨੂੰ ਇਹ ਨਹੀਂ ਪਤਾ, ਅਸੀਂ ਕੌਣ ਆਏ ਇਹ ਨਹੀਂ ਪਤਾ, ਕੀ ਕਰਨ ਆਏ ਹਾਂ ਇਹ ਨਹੀਂ ਪਤਾ, ਤੇ ਅਸੀਂ ਮਰ ਕੇ ਕਿੱਥੇ ਜਾਣਾ ਸਾਨੂੰ ਇਹ ਨਹੀਂ ਪਤਾ।
ਹੂੰ। ਇਹ ਨਹੀਂ ਪਤਾ। ਹੂੰ। ਇਹ ਨਹੀਂ ਪਤਾ।
ਸਾਰੇ ਵੇਦਾਂ ਵਿੱਚ, ਗ੍ਰੰਥਾਂ ਵਿੱਚ, ਗੀਤਾ ਵਿੱਚ, ਰਮਾਇਣ ਵਿੱਚ, ਬਾਈਬਲ ਵਿੱਚ, ਕੁਰਾਨ ਵਿੱਚ ਇੱਕੋ ਹੀ ਗੱਲ ਲਿਖੀ ਹੋਈ ਹੈ। ਕੋਈ ਯੁੱਧ ਹੋਇਆ ਕੋਈ ਸਤਯੁਗ, ਅਗਲਾ ਯੁੱਧ ਆ ਗਿਆ, ਇੱਕ ਪੈਰ ਧਰਮ ਦਾ ਖਿਸਕ ਗਿਆ, ਤਿੰਨ ਪੈਰ ਰਹਿ ਗਏ, ਉਹਨੂੰ ਤ੍ਰੇਤਾ ਯੁੱਗ ਕਹਿੰਦਾ, ਤਿੰਨ ਪੈਰ ਰਹਿ ਗਏ।
ਹੂੰ। ਹੂੰ। ਹੂੰ।
ਉਦੋਂ ਬੁਰਾਈ ਸ਼ੁਰੂ ਹੋ ਗਈ, ਝੂਠ ਸ਼ੁਰੂ ਹੋ ਗਿਆ।
ਠੀਕ ਹੈ।
ਫਿਰ ਪਰਮੇਸ਼ਰ ਨੇ ਸ਼੍ਰੀ ਰਾਮਚੰਦਰ ਜੀ ਨੂੰ ਭੇਜਿਆ ਰਘੂਕੁਲ ਵੰਸ਼ ਦੇ ਵਿੱਚ।
ਹੂੰ।
ਕਾਹਦੇ ਵਾਸਤੇ ਭੇਜਿਆ? ਤ੍ਰੇਤੇ ਤੈ ਮਾਨਿਓ ਰਾਮ ਰਘੁਵੰਸ਼ ਕਹਾਇਓ। ਉਸ ਤੋਂ ਬਾਅਦ ਫਿਰ ਹੋਰ ਵੱਧ ਗਿਆ, ਦੋ ਪੈਰ ਰਹਿ ਗਏ, ਹੋਰ ਝੂਠ ਵੱਧ ਗਿਆ।
ਹੂੰ।
ਫਿਰ ਕ੍ਰਿਸ਼ਨ ਜੀ ਨੂੰ ਭੇਜਿਆ ਪਰਮੇਸ਼ਰ ਨੇ।
ਹੂੰ।
ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਅਭੇ ਪਦ ਭਗਤਨ ਕੋ ਦਿਓ।
ਹੂੰ।
ਉਗਰਸੈਨ ਨੂੰ ਰਾਜ ਦਵਾਇਆ ਤੇ ਕੰਸ ਨੇ ਰਾਜ ਦਾ ਹੜੱਪਿਆ ਸੀ, ਉਹਨੂੰ ਦਵਾਇਆ ਤੇ ਕੰਸ ਨੂੰ ਮਾਰਿਆ ਕ੍ਰਿਸ਼ਨ ਜੀ ਨੇ। ਕਲਯੁਗ ਆ ਗਿਆ। ਕਲਯੁਗ ਵਿੱਚ ਫਿਰ ਕੌਣ ਆਇਆ? ਪਰਮੇਸ਼ਰ ਨੇ ਫਿਰ ਗੁਰੂ ਨਾਨਕ ਸਾਹਿਬ। ਕਲਯੁਗ ਪ੍ਰਮਾਣ ਗੁਰੂ ਨਾਨਕ ਗੁਰ ਅੰਗਦ ਅਮਰ ਕਹਾਇਓ।
ਹੂੰ।
ਉਹਨਾਂ ਨੇ ਆ ਕੇ ਫਿਰ ਉਪਦੇਸ਼ ਦਿੱਤਾ। ਪਰ ਅਸੀਂ ਤੇ ਪੰਜ ਪੰਜ ਪਾਠ ਰੋਜ਼ ਕਰਦੇ ਹਾਂ, ਸਾਡੇ ਗੁੱਸਾ ਨਹੀਂ ਗਿਆ, ਗਾਲਾਂ ਨਹੀਂ ਗਈਆਂ, ਸਾਡਾ ਲੜਾਈ ਝਗੜਾ ਨਹੀਂ ਗਿਆ, ਕਲੇਸ਼ ਨਹੀਂ ਗਿਆ।
ਹੂੰ ਤੇ ਫਿਰ ਕੀ ਕਾਰਨ ਹੈ ਵੀ? ਹੂੰ।
ਕਿਉਂਕਿ ਅਸੀਂ ਪਾਠ ਅਸੀਂ ਕੀਤਾ ਇੱਕ ਵੀ ਨਹੀਂ, ਅਸੀਂ ਪੜ੍ਹਿਆ। ਕਿਉਂ? ਉਹਨਾਂ ਨੇ ਆ ਕੇ ਸਿਰਫ ਕਿਹਾ ਤੁਸੀਂ ਪਰਿਵਾਰ 'ਚ ਰਹਿਣਾ ਹੈ, ਬਾਹਰ ਨਹੀਂ, ਘਰ ਬਾਹਰ ਨਹੀਂ ਛੱਡਣਾ, ਗ੍ਰਸਤ ਨਹੀਂ ਛੱਡਣੀ।
ਹੂੰ।
ਕਈ ਵੇਖੋ ਗ੍ਰਸਤ ਛੱਡ ਕੇ ਜੰਗਲਾਂ 'ਚ ਚਲੇ ਜਾਂਦੇ ਸੀ, ਪਹਾੜਾਂ 'ਚ ਚਲੇ ਜਾਂਦੇ ਸੀ, ਵਿਆਹ ਨਹੀਂ ਕਰਾਉਂਦੇ ਸੀ।
ਹੂੰ। ਹੂੰ।
ਸਾਰਾ ਗੁਰੂ ਨਾਨਕ ਸਾਹਿਬ ਨੇ ਕੱਟ ਤੇ ਅੱਗੋਂ ਫਿਰ ਵੰਡ ਛਕੋ। ਵੰਡ ਕੇ ਕੀ ਛਕਣਾ ਸੀ? ਗਿਆਨ।
ਹੂੰ।
ਅਸੀਂ ਵੰਡ ਕੇ ਸਮ ਸਮ ਲਿਆ ਲੰਗਰ, ਤੇ ਇਹ ਲੰਗਰ ਦੋ ਘੰਟੇ ਖਤਮ ਹੋ ਜਾਂਦਾ।
ਲੰਗਰ।
ਗੁੱਸਾ ਅੰਦਰ ਬੜਾ ਭਰਿਆ, ਇਹ ਪਤਾਲ ਲੋਕ ਦੇ ਵਾਸੀ।
ਠੀਕ ਹੈ ਜੀ।
ਇਹ ਘਰ 'ਚ ਇੱਕ ਅੱਧਾ ਜੀ ਜ਼ਰੂਰ ਹੋਏਗਾ ਸਾਰਿਆਂ ਨੂੰ ਤੰਗ ਕਰਨ ਲਈ।